ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਹੋ? ਵਧੀਆ, ਅਸੀਂ ਸਾਰੇ ਵਧੀਆ ਜੀ। ਉਹ ਜਿਹੜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜੀ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਇਹਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਅਮ ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਜੀ ਕਿ ਸੁੱਬ ਕਿਵੇਂ ਵੱਟਦੇ ਹੁੰਦੇ ਨੇ ਜੀ। ਸਾਰਿਆਂ ਨਾਲੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਜੀ ਕਿ ਇਸ ਚੀਜ਼ ਨੂੰ ਕਿ ਇਹਨੂੰ ਪਰਾਲੀ ਕਹਿੰਦੇ ਨੇ ਜੀ। ਇਹ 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 ਸਾ- ਇਹ ਚਾਰ ਇਹ ਚਾਰ ਚੀਜ਼ਾਂ ਵਾਸਤੇ ਯੂਜ਼ ਹੁੰਦੀ ਹੈ ਜੀ। ਖਾਸ ਕਰ ਪਹਿਲਾਂ ਹੀ ਇਹ ਕੱਖਾਂ ਇਹ ਕੱਖਾਂ ਨੂੰ ਜ- ਜਿਵੇਂ ਆਪਾਂ ਲਓ ਇਹਦੇ ਨਾਲ ਕੱਖਾਂ ਦੇ ਭ- ਭਰੇ ਬਣਾਏ ਜਾਂਦੇ ਨੇ ਜੀ। ਹੁਣ ਜਿਵੇਂ ਕਣਕ ਆ ਰਹੀ ਅੱਗੇ, ਕਣਕ ਦੇ ਵਿੱਚ ਕਣਕ ਨੂੰ ਕਣਕ ਨੂੰ ਆਪਾਂ ਇਹਦੇ ਨਾਲ ਬੰਨ੍ਹ ਸਕਦੇ ਹਾਂ ਜੀ। ਤੇ ਹੁਣ ਤੁਹਾਨੂੰ ਅਸੀਂ ਸੁੱਬ ਵੱਟਣੇ ਸਿਖਾਵਾਂਗੇ ਜੀ। ਸੁੱਬ ਦੋ ਪ੍ਰਕਾਰ ਦੇ ਹੁੰਦੇ ਨੇ ਜੀ। ਅਸੀਂ ਤੁਹਾਨੂੰ ਦੋਨੇ ਕਰਕੇ ਦਿਖਾਉਣੇ ਆ ਜੀ। ਦੇਖੋ ਜੀ ਫਿਰ ਤੁਸੀਂ ਅੱਗੇ। ਆਹ ਰਹਿ ਗਏ। ਅਸੀਂ ਤੁਹਾਨੂੰ ਹੁਣ ਪਹਿਲਾਂ ਸੁੱਬ ਵੱਟਣਾ ਸਿਖਾਉਣਾ ਜੀ, ਕਿਵੇਂ ਵੱਟਦੇ ਹੁੰਦੇ ਨੇ ਜੀ। ਪਹਿਲਾਂ ਇਹਨੂੰ ਅਹ ਸੁੱਬ ਨੂੰ ਵੀ ਐਂ ਕਰਕੇ ਮਾੜਾ ਜਿਹਾ ਇਹਦੇ ਵਿੱਚ ਲਪੇਟਣਾ ਜੀ। ਹੁਣ ਇਹਦੇ ਐਂ ਗੇੜੇ ਦੇਣੇ ਨੇ ਜੀ, ਜਿਹੜਾ ਫਿਰ ਇਹ ਐਂ ਗੋਲ ਗੋਲ ਘੁੰਮੀ ਜਾਵੇ ਜੀ। ਉਧਰ ਦਾਦੂ ਅ- ਉੱਤੇ ਅਗ- ਅਗਲੇ ਅਗਲੇ ਆਹ ਲਾਈ ਜਾਂਦੇ ਨੇ, ਅਗਲੇ ਅਗਲੀ ਪਰਾਲੀ ਲਾਈ ਜਾਂਦੇ ਨੇ ਜੀ। ਉਧਰ ਅਸੀਂ ਨੇ ਪੰਜ ਛੇ ਸੁੱਬ ਤਿਆਰ ਕਰਤੇ ਜੀ। ਇਹ ਛੋਟਾ ਸੁੱਬ, ਇਹਦੇ ਛੋਟਾ ਸੁੱਬ ਵੀ ਬਣ ਜਾਂਦਾ ਤੇ ਵੱਡਾ ਸੁੱਬ ਵੀ ਬਣ ਜਾਂਦਾ ਜੀ। ਇਹ ਸੁੱਬ ਇਕੱਲੇ ਬੰਦੇ ਤੋਂ ਹੀ ਬਣ ਜਾਂਦਾ ਜੀ, ਦੋ ਬੰਦੇ ਦੀ ਲੋੜ ਨਹੀਂ ਹੁੰਦੀ ਇਹ ਚ। ਇਹ ਬਸ ਐਂ ਵੱਟਣਾ ਹੁੰਦਾ ਜੀ ਇਹਨੂੰ, ਇਹ ਰੱਸੀ ਵਾਂਗੂ ਵੱਟਿਆ ਜਾਂਦਾ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਹੁਣ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ ਇਹਨੂੰ। ਆਹ ਦੇਖੋ ਜੀ, ਇੱਕ ਦੋ ਤਿੰਨ ਚਾਰ ਪੰਜ ਛੇ, ਇਹ ਤੇਰਾਂ ਸੁੱਬ ਬਣ, ਆਹ ਹਾਲੇ ਤੱਕ ਤੇਰਾਂ ਵੱਟ ਪੈ ਗਈ ਇਹ ਚ। ਜਿਹੜੇ ਅੱਜ ਕੱਲ ਮੁੰਡੇ ਖੇਤੀ ਕਰਦੇ ਨੇ ਜੀ, ਜਾਂ ਬਾਬੇ ਖੇਤੀ ਕਰਦੇ ਨੇ ਜੀ, ਉਹਨਾਂ ਨੂੰ ਤਾਂ ਇਹਦਾ ਪਤਾ ਹੈਗਾ ਜੀ ਕਿ ਸੁੱਬ ਵੀ ਹੁੰਦੀ ਕੋਈ ਚੀਜ਼। ਜਿਹੜੇ ਨਹੀਂ ਕਰਦੇ ਜੀ, ਉਹਨਾਂ ਨੂੰ ਤਾਂ ਰੱਬ ਹੀ ਰੱਖੇ ਜੀ ਉਹਨਾਂ ਦਾ ਤਾਂ। ਤੇ ਮੇਰੇ ਹੋਰ ਸਾਰਿਆਂ ਨੂੰ ਅਹ, ਛੁੱਟੀ ਮਿਲ ਜਾਂਦੀ ਹੈ ਜੀ ਆਪਦੇ ਆਪਦੇ ਕੰਮਾਂ ਤੋਂ ਹੀ, ਪਰ ਖੇਤੀ ਬੰ- ਪਰ ਖੇਤੀ ਵਾਲੇ ਬੰਦੇ ਨੂੰ ਹੀ ਜਾਂ ਡੰਗਰਾਂ ਜਾਂ ਜਿਹੜਾ ਬੰਦਾ ਡੰਗਰਾਂ ਦੇ ਕੰਮ ਸਾਂਭਦਾ ਜੀ, ਉਹਨੂੰ ਕਦੇ ਨਹੀਂ ਵਿਹਲ ਮਿਲਦੀ ਇਹ ਕੰਮਾਂ ਤੋਂ। ਭਾਵੇਂ ਕਿਤੇ ਜਾਣਾ ਪਏ ਜੀ ਬੰਦੇ ਨੂੰ, ਤਾਂ ਵੀ ਉਹ ਤਾਂ ਵੀ ਘਰੇ ਕਿਸੇ ਦੀ ਡਿਊਟੀ ਲੈ ਕੇ ਜਾਣੀ ਪੈਂਦੀ ਹੈ ਕਿ ਇੰਨੇ ਵਜੇ ਭਾਈ ਤੇ ਕੱਖ ਪਾਉਣੇ ਨੇ, ਇੰਨੇ ਵਜੇ ਤੇ ਡੰਗਰਾਂ ਨੂੰ ਪਾਣੀ ਪਿਆਉਣੇ।
ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।